ਲਓ ਜੀ, ਪੂਰਾ ਕਰਮਾਂ ਵਾਲੀ ਦਾ। ਲਓ ਜੀ, ਮੋੜ ਲਓ ਜੀ। ਲਓ ਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਠੀਕਰੀਵਾਲ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਝੋਟੀ ਵਿਕਾਊ ਆ ਭਰਾ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਵੀਰੇ ਆਪਣਾ?
ਨਾਮ ਮੇਰਾ ਸਾਵਣਪ੍ਰੀਤ ਸਿੰਘ ਜੀ।
ਪਿੰਡ?
ਠੀਕਰੀ ਵਾਲਾ ਬਾਈ।
ਜ਼ਿਲ੍ਹਾ?
ਬਰਨਾਲਾ ਬਾਈ।
ਮੱਝ ਦੀ ਜਾਣਕਾਰੀ ਦਿਓ, ਕਿਵੇਂ ਸੂਏ ਝੋਟੀ ਸੂਈ ਹੈ ਜੀ?
ਇਹ ਦੂਜੇ ਸੂਏ ਆ ਬਾਈ।
ਠੀਕ ਆ, ਪਿਛਲੇ ਸੂਏ ਤੋਂ ਦੁੱਧ ਪਹਿਲੇ ਸੂਏ?
ਇਹ ਬਾਰਾਂ ਤੇਰਾਂ ਲੀਟਰ ਦੁੱਧ ਸੀਗਾ ਬਈ ਇਹਦੇ ਜਿਹੜੇ।
ਘਰ ਦੀ ਝੋਟੀ ਆਪਣੀ?
ਘਰ ਦੀ ਝੋਟੀ ਬਾਈ।
ਠੀਕ ਆ, ਬਾਰਾਂ ਤੇਰਾਂ ਲੀਟਰ ਦੁੱਧ ਦੱਸ ਰਿਹਾ ਬਾਈ। ਕਿੰਨਾ ਕੁ ਦਿਨ ਦੀ ਕੱਚੀ ਹੈ ਵੀਰੇ ਹਲੇ?
ਹਫ਼ਤੇ ਦੀ ਕੱਚੀ ਆ ਬਾਈ ਇਹ।
ਕਿੰਨੀ ਦਿਨ ਤਰੀਕ ਪੂਰਿਆ?
ਸਤਾਰਾਂ ਤਰੀਕ ਹੁੰਦਾ ਪੂਰੇ।
ਸਤਾਰਾਂ ਤਰੀਕ ਨੂੰ। ਅੱਜ ਹੋ ਗਈ ਦਸ, ਸੱਤ ਕੁ ਦਿਨ ਤਾਂ ਇਹ ਆ, ਇੱਕ ਦੋ ਦਿਨ ਉੱਪਰ ਦੀ ਵੀ ਰਹਿੰਦੀ ਹੈ ਨਾ।
ਹਾਂ ਬਾਈ।
ਲਓ ਜੀ, ਚੈੱਕ ਕਰ ਸਕਦੇ ਭਰਾ, ਤੋਰ ਦੋ ਭਰਾ ਇਹਨੂੰ। ਲਓ ਜੀ, ਪਿੰਡ ਠੀਕਰੀਵਾਲ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ।
ਇੱਧਰੋਂ ਲੈ ਆਓ।
ਕਿੱਧਰ ਮਰਜ਼ੀ ਤੋਰ ਲਓ ਜੀ, ਇੱਧਰ ਤੋਂ ਨਾ ਇੱਧਰ ਤੋਰ ਲਓ। ਲਓ ਜੀ, ਫੇਸ ਬਿਊਟੀ, ਸਿੰਗੀ ਸੁੰਗੀ ਤੇ ਝੋਟੀ ਤੁਹਾਡੇ ਸਾਹਮਣੇ ਭਰਾ। ਲਓ ਜੀ, ਪੂਰਾ ਕਰਮਾਂ ਵਾਲੀ ਦਾ। ਲਓ ਜੀ, ਮੋੜ ਲਓ ਜੀ। ਲਓ ਜੀ, ਚੈੱਕ ਕਰ ਸਕਦੇ ਹੋ। ਲਾਉਣ ਲੱਗੀ ਕਰਮਾਂ ਵਾਲੀ। ਬੰਨ ਦੋ ਜੀ, ਇੱਥੇ ਬੰਨ ਦੋ। ਸਾਈਡ ਚੈੱਕ ਕਰ ਸਕਦੇ ਭਰਾ, ਠੀਕ ਹੈ। ਇੱਧਰਲੀ ਸਾਈਡ ਆ ਪਿੱਛੋਂ ਆ ਗਈ, ਗਾਵਾਂ ਵਾਂਗੂ ਲੇਵਾ ਬਾਈ ਬਣਾਉਂਦੀ ਹੈ ਹਨਾ ਪਿੱਛੇ ਨੂੰ। ਤੇ ਇੱਧਰਲੀ ਸਾਈਡ ਤੱਕ ਜ਼ਿਮੀਂਦਾਰ ਭਰਾ, ਠੀਕ ਹੈ ਜੀ, ਚੈੱਕ ਕਰ ਸਕਦੇ ਹੋ। ਬਾਈ ਰੇਟ ਇਹਦਾ?
ਰੇਟ ਇੱਕ ਲੱਖ ਪੰਤਾਲੀ ਹਜ਼ਾਰ ਬਾਈ।
ਇੱਕ ਲੱਖ ਪੰਤਾਲੀ ਹਜ਼ਾਰ ਜੀ।
ਹਾਂ ਜੀ।
ਠੀਕ ਆ, ਇੱਕ ਲੱਖ ਪੰਤਾਲੀ ਹਜ਼ਾਰ ਬਾਈ ਨੇ ਮੰਗਿਆ। ਮਾਣ ਤਾਣ ਹੋ ਜੂ ਬਾਈ?
ਮੌਕੇ ਤੇ ਕਰ ਦਾਂਗੇ ਬਾਈ।
ਮੌਕੇ ਤੇ ਕਰ ਦਾਂਗੇ ਬਾਈ ਕਹਿੰਦਾ, ਠੀਕ ਹੈ ਨਾ। ਘਰ ਦੀ ਝੋਟੀ ਆ, ਦੂਜੇ ਸੂਏ ਸੂਣਾ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ, ਠੀਕ ਹੈ ਜੀ। ਪਿੰਡ ਠੀਕਰੀਵਾਲ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਆਂ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.